ਜੋ ਕੁਝ ਸਾਡੇ ਵਿੱਚੋਂ ਕੂੜ ਕਬਾੜ ਹੈ, ਛੱਡੀਏ ਉਹਨਾਂ ਗ੍ਰੰਥਾਂ ਨੂੰ ਜਿਹੜੇ ਅੱਜ ਤੱਕ ਦੇਵੀ ਦੇਵਤਿਆਂ ਦੀ ਉਪਾਸਨਾ ਕਰੀ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਲੜ ਜੁੜੀਏ, ਇੱਕ ਦੇ ਲੜ ਜੁੜੀਏ, ਫਿਰ ਇੱਕ ਦਿਨ ਉਹ ਵਕਤ ਆਵੇਗਾ।
ਕਿਉਂ ਭਾਈ ਮਹਿਲ ਸਿੰਘ ਜੀ, ਤੁਹਾਨੂੰ ਇਸ ਗੱਲ ਤੇ ਕੋਈ ਇਤਰਾਜ਼ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਸਿੱਖ ਨੂੰ ਨਹੀਂ ਲੱਗਣਾ ਚਾਹੀਦਾ? ਉਹਨਾਂ ਨੇ ਕਿਸੇ ਗ੍ਰੰਥ ਦਾ ਨਾਂ ਨਹੀਂ ਲਿਆ, ਤੁਸੀਂ ਲਿਆ ਸਗੋਂ ਨਾ। ਇਹ ਸਾਰੀ ਦੁਨੀਆ ਤੇ ਵੀਡੀਓ ਘੁੰਮ ਗਈ ਹੈ ਤੇ ਲੋਕਾਂ ਵੇਖ ਵੀ ਲਈ ਹੈ। ਤੁਸੀਂ ਧੱਕੇ ਨਾਲ ਆਪਣੇ ਮੂੰਹ ਚੋਂ ਦਸਮ ਗ੍ਰੰਥ ਸ਼ਬਦ ਵਰਤਿਆ।
ਜਿਹੜੀ ਗੱਲ ਇਹ ਕਰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਇਕੱਲੇ ਨੂੰ ਪੂਜੋ, ਬਾਕੀਆਂ ਕੂੜ ਕਬਾੜ ਨੂੰ ਛੱਡੋ, ਇਹ ਦੁਬਿਧਾ ਵਾਲੀਆਂ ਗੱਲਾਂ ਸਟੇਜ ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਜੇ ਸਾਡੇ 'ਚ ਕੋਈ ਮਰਦਾਂ ਵਾਲੀ ਗੱਲ ਹੈ ਤਾਂ ਫਿਰ ਸਾਨੂੰ ਕਲੀਅਰ ਕਰਨੀ ਚਾਹੀਦੀ ਹੈ।
ਵੇਖੋ, ਇਹਨਾਂ ਨੂੰ ਉੱਥੇ ਕਦੀ ਤਕਲੀਫ ਨਹੀਂ ਹੋਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੱਥੇ ਟਿਕਾਉਣ, ਪੈਰਾਂ ਤੇ ਪੂਜਾ ਕਰਾਉਣ, ਗੁਰੂ ਗ੍ਰੰਥ ਸਾਹਿਬ ਦੀਆਂ ਆਰਤੀਆਂ ਮੰਦਰਾਂ ਦੀ ਤਰਜ਼ ਤੇ ਕਰਨ। ਮਜਾਲ ਆ ਇਹਨਾਂ ਦੇ ਮੂੰਹ 'ਚੋਂ ਇੱਕ ਸ਼ਬਦ ਵੀ ਉੱਥੇ ਜਾ ਕੇ ਕਦੀ ਬੋਲੇ। ਤੁਸੀਂ ਫਿਰ ਆਪਣੇ ਕੋਲੋਂ ਕਿੰਨੀਆਂ ਗੱਲਾਂ ਜੋੜ ਦਿੱਤੀਆਂ ਜੀ, ਉਹ ਕਿੱਥੋਂ ਕਰੋਗੇ ਜੀ, ਅਰਦਾਸ ਕਿੱਥੋਂ ਕਰੋਗੇ ਜੀ, ਖੰਡੇ ਦੀ ਪੌਲ ਕਿੱਦਾਂ ਛਕਾਓਗੇ ਜੀ।
ਜੇ ਸਾਡੇ ਕੋਲ ਕਲਗੀਧਰ ਪਾਤਸ਼ਾਹ ਦੀ ਬਾਣੀ ਨਾ ਹੋਵੇ, ਸਿੱਖੋ ਅੰਮ੍ਰਿਤ ਸੰਚਾਰ ਕਿਹੜੀਆਂ ਬਾਣੀਆਂ ਪੜ੍ਹੋਗੇ? ਜੇ ਤਿੰਨ ਬਾਣੀਆਂ ਅੰਮ੍ਰਿਤ ਸੰਚਾਰ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਦਸਮ ਗ੍ਰੰਥ ਦੀਆਂ ਪੜ੍ਹੀਆਂ ਜਾਂਦੀਆਂ।
ਵੀ ਗੁਰੂ ਗ੍ਰੰਥ ਸਾਹਿਬ ਬਰਾਬਰ ਕਿਸੇ ਹੋਰ ਗ੍ਰੰਥ ਦਾ ਪ੍ਰਕਾਸ਼ ਨਾ ਕੀਤਾ ਜਾਵੇ। ਹੁਣ ਭਾਈ ਮਹਿਲ ਸਿੰਘ ਜੀ ਦੱਸੋਗੇ ਕਿੰਨਿਆਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕੀਤੇ ਹੋਏ ਉਹਨਾਂ ਗ੍ਰੰਥਾਂ ਦੇ? ਕਦੀ ਤੁਸੀਂ ਉੱਥੇ ਬੋਲੇ? ਤੁਹਾਨੂੰ ਇਤਰਾਜ਼ ਹੋਇਆ ਕਦੀ? ਕਦੀ ਤੁਸੀਂ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਜੁਰਤ ਕੀਤੀ ਤੁਸੀਂ ਕਦੀ? ਤੇ ਉਹ 'ਚ ਲਿਖਿਆ ਹੋਇਆ ਹੁਕਮਨਾਮੇ 'ਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਸਿਰ ਝੁਕਾਇਆ ਵਾ। ਇਸ ਕਰਕੇ ਧੱਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਉਹਨੂੰ ਬਰਾਬਰ ਖੜਾ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਹੁਕਮਨਾਮਾ ਵਾ, ਮੈਂ ਪ੍ਰਬੰਧਕ ਕਮੇਟੀਆਂ ਵਾਸਤੇ ਵੀ ਹੈ ਜਿਹੜੀਆਂ ਸੁਣਦੀਆਂ ਵੀਡੀਓ ਇਸ ਨੂੰ।
ਜਿਹੜੀ ਸਿੱਖ ਅਰਦਾਸ ਕਰਦਾ ਉਹ ਦਸਮ ਗ੍ਰੰਥ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ। ਗੁਰੂ ਕੇ ਸਿੱਖੋ, ਇਹੋ ਜਿਹੀਆਂ ਗੱਲਾਂ ਉਦੋਂ ਕਰੋ ਜਦੋਂ ਤੁਹਾਡੀ ਛਾਤੀ 'ਚ ਮਰਦਾਂ ਵਾਲਾ ਦਿਲ ਹੋਵੇ। ਐਵੇਂ ਬੁੱਧਾਂ ਵਾਲੀਆਂ ਗੱਲਾਂ ਕਰਕੇ ਤੇ ਸੰਗਤਾਂ ਨੂੰ ਦੁਬਿਧਾ ਵਿੱਚ ਨਹੀਂ ਪਾਉਣਾ ਚਾਹੀਦਾ।
ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਜੋ ਬਹੁਤ ਸੁਲਝੇ ਹੋਏ ਕਥਾਵਾਚਕ ਨੇ, ਜਿਨ੍ਹਾਂ ਨੇ ਆਪਣੀ ਕਥਾ ਦੇ ਦੌਰਾਨ ਇਸ ਗੱਲ ਦੇ ਉੱਤੇ ਬਹੁਤ ਜ਼ੋਰ ਦੇ ਕੇ ਇਹ ਗੱਲ ਕਹੀ ਕਿ ਸਾਨੂੰ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਗੁਰੂ ਜੀ ਦੇ ਸੱਚੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਚਾਹੀਦਾ ਹੈ ਅਤੇ ਆਓ ਭਾਈ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਅਤੇ ਉਹਨਾਂ ਕੂੜ ਕਬਾੜ ਗ੍ਰੰਥਾਂ ਦਾ ਖਹਿੜਾ ਛੱਡੋ ਜਿਹੜੇ ਦੇਵੀ ਦੇਵਤਿਆਂ ਦੀ ਪ੍ਰੋੜਤਾ ਕਰਦੇ ਨੇ ਜਾਂ ਪੂਜਾ ਕਰਨ ਲਈ ਕਹਿੰਦੇ ਨੇ। ਮੇਰੇ ਖਿਆਲ 'ਚ ਇਹ ਸ਼ਬਦ ਬਾਰੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਕੋਈ ਗੁਰੂ ਦੇ ਸ਼ਬਦ ਦੀ ਗੱਲ ਕਰਦਾ ਤੇ ਸਾਨੂੰ ਤੇ ਉਹਦਾ ਸਤਿਕਾਰ ਕਰਨਾ ਚਾਹੀਦਾ। ਸਗੋਂ ਉਹਨਾਂ ਨੇ ਕਿਸੇ ਗ੍ਰੰਥ ਦਾ ਨਾਂ ਨਹੀਂ ਲਿਆ, ਸਗੋਂ ਇਹ ਕਿਹਾ ਕੂੜ ਕਬਾੜ ਉਹ ਗ੍ਰੰਥ ਛੱਡੋ ਜਿਹੜੇ ਦੇਵੀ ਦੇਵਤਿਆਂ ਦੀ ਪ੍ਰੋੜਤਾ ਕਰਦੇ ਆ, ਨਾਂ ਤੇ ਨਹੀਂ ਲਿਆ।
ਉਹ ਆਪਣੀ ਕਥਾ ਕਰਕੇ ਉੱਥੋਂ ਬਾਹਰ ਆ ਗਏ ਤੇ ਉਹਨਾਂ ਤੋਂ ਬਾਅਦ ਭਾਈ ਮਹਿਲ ਸਿੰਘ ਜੀ ਕਵੀਸ਼ਰ, ਜੋ ਉਹ ਵੀ ਚੰਡੀਗੜ੍ਹ ਦੇ ਰਹਿਣ ਵਾਲੇ ਆ, ਉਹਨਾਂ ਦੇ ਨਾਂ ਨਾਲ ਵੀ ਚੰਡੀਗੜ੍ਹ ਹੀ ਜੁੜਦਾ। ਉਹਨਾਂ ਨੇ ਆਪਣੇ ਉਹ ਮਤਲਬ ਜਿਹੜੀਆਂ ਕਵੀਸ਼ਰੀ ਵਾਰਾਂ ਗਾਉਂਦੇ, ਉਹ ਤੋਂ ਗਾਉਣ ਤੋਂ ਪਹਿਲਾਂ ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਇੱਕ ਬਹੁਤ ਮਸ਼ਹੂਰ ਮਹਾਨ ਹਸਤੀ ਪ੍ਰਚਾਰਕ ਕਥਾ ਕਰਕੇ ਗਏ ਨੇ। ਚਲੋ ਉਹਨਾਂ ਨੇ ਇਹ ਤੇ ਮੰਨਿਆ ਵੀ ਉਹ ਮਹਾਨ ਕਥਾਵਾਚਕ ਨੇ, ਪਰ ਉਹ ਤੋਂ ਬਾਅਦ ਜਿਹੜਾ ਸ਼ਬਦ ਬੋਲਿਆ ਕਿ ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਲਈ ਕਹਿ ਗਏ ਨੇ ਤੇ ਕਹਿ ਗਏ ਨੇ ਵੀ ਸਾਨੂੰ ਉਹ ਕੂੜ ਕਬਾੜ ਗ੍ਰੰਥ ਛੱਡ ਦੇਣੇ ਚਾਹੀਦੇ ਆ। ਕਿਉਂ ਭਾਈ ਮਹਿਲ ਸਿੰਘ ਜੀ, ਤੁਹਾਨੂੰ ਇਸ ਗੱਲ ਤੇ ਕੋਈ ਇਤਰਾਜ਼ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਸਿੱਖ ਨੂੰ ਨਹੀਂ ਲੱਗਣਾ ਚਾਹੀਦਾ? ਉਹਨਾਂ ਨੇ ਕਿਸੇ ਗ੍ਰੰਥ ਦਾ ਨਾਂ ਨਹੀਂ ਲਿਆ, ਤੁਸੀਂ ਲਿਆ ਸਗੋਂ ਨਾ। ਇਹ ਸਾਰੀ ਦੁਨੀਆ ਤੇ ਵੀਡੀਓ ਘੁੰਮ ਗਈ ਹੈ ਤੇ ਲੋਕਾਂ ਵੇਖ ਵੀ ਲਈ ਹੈ। ਤੁਸੀਂ ਧੱਕੇ ਨਾਲ ਆਪਣੇ ਮੂੰਹ ਚੋਂ ਦਸਮ ਗ੍ਰੰਥ ਸ਼ਬਦ ਵਰਤਿਆ, ਉਹਨਾਂ ਨੇ ਤਾਂ ਨਾਂ ਹੀ ਨਹੀਂ ਲਿਆ। ਤੁਸੀਂ ਫਿਰ ਆਪਣੇ ਕੋਲੋਂ ਕਿੰਨੀਆਂ ਗੱਲਾਂ ਜੋੜ ਦਿੱਤੀਆਂ ਜੀ, ਉਹ ਕਿੱਥੋਂ ਕਰੋਗੇ ਜੀ, ਅਰਦਾਸ ਕਿੱਥੋਂ ਕਰੋਗੇ ਜੀ, ਖੰਡੇ ਦੀ ਪੌਲ ਕਿੱਦਾਂ ਛਕਾਓਗੇ ਜੀ। ਭਾਈ ਅਮਰੀਕ ਸਿੰਘ ਨੇ ਕੋਈ ਅੰਮ੍ਰਿਤ ਸੰਚਾਰ ਤੇ ਕੀਤਾ ਨਹੀਂ ਜਿੱਥੇ ਉਹਨਾਂ ਨੇ ਮਤਲਬ ਕੋਈ ਇਹ ਮਰਿਆਦਾ ਤੋਂ ਬਾਗੀ ਹੋ ਕੇ ਜਾ ਕੇ ਕੋਈ ਖੰਡੇ ਦੀ ਪੌਲ ਤਿਆਰ ਕਰਾਈ ਹੋਵੇ, ਜਿਹੜਾ ਤੁਹਾਨੂੰ ਇਤਰਾਜ਼ ਹੋਇਆ ਉਹਨਾਂ ਤੇ ਉਸ ਉਹ ਤੇ ਗੱਲ ਹੀ ਨਹੀਂ ਕੀਤੀ ਉਹਨਾਂ ਨੇ। ਤੁਸੀਂ ਤੇ ਟੌਪਿਕ ਤੋਂ ਬਾਹਰ ਚਲੇ ਗਏ। ਮਰਿਆਦਾ ਦੇ ਉੱਤੇ ਪਹਿਰਾ ਦੇਣ ਦੀ ਗੱਲ ਤੇ ਸਾਰੇ ਪ੍ਰਚਾਰਕ ਰਾਗੀ ਤੁਹਾਡੀ ਮੇਰੇ ਖਿਆਲ 'ਚ ਜਿੰਨਾ ਮਤਲਬ ਇਹ ਸਿਧਾਂਤਕ ਪ੍ਰਚਾਰਕ ਅਕਾਲ ਤਖਤ ਵੱਲੋਂ ਮਰਿਆਦਾ ਦੇ ਉੱਤੇ ਪਹਿਰਾ ਦੇਣ ਦੀਆਂ ਗੱਲਾਂ ਕਰਦੇ, ਕੋਈ ਹੋਰ ਕਰਦਾ ਹੀ ਨਹੀਂ। ਤੁਸੀਂ ਮਰਿਆਦਾ ਤੋਂ ਪਾਸੇ ਜਾ ਕੇ ਜਿਹੜਾ ਧੱਕੇ ਨਾਲ ਹੀ ਦਸਮ ਗ੍ਰੰਥ ਬਾਰੇ ਤੇ ਹੋਰ ਕਈ ਸ਼ਬਦ ਅੱਗੇ ਆਪਣੇ ਕੋਲੋਂ ਬੋਲ ਰਹੇ। ਮੈਂ ਤੁਹਾਡੇ ਗਿਆਤ ਵਾਸਤੇ ਭਾਈ ਮਹਿਲ ਸਿੰਘ ਜੀ ਦੱਸ ਦਿਆਂ ਕਿ ਛੇ ਜੂਨ ਦੋ ਹਜ਼ਾਰ ਅੱਠ ਵਿੱਚ ਮੇਰੇ ਕੋਲ ਅਕਾਲ ਤਖਤ ਦੇ ਹੁਕਮਨਾਮੇ ਦੀ ਕਾਪੀ ਪਈ ਆ, ਜੇ ਤੁਹਾਨੂੰ ਜ਼ਰੂਰਤ ਪਈ ਤੇ ਉਹ ਵਿਖਾ ਵੀ ਦੇਵਾਂਗੇ ਤੁਹਾਨੂੰ। ਪਹਿਲੀ ਗੱਲ ਤੇ ਤੁਹਾਡੇ ਕੋਲ ਹੋਏਗੀ, ਜੇ ਨਹੀਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ, ਤੁਹਾਨੂੰ ਵਿਖਾ ਦਈਏ ਅਸੀਂ। ਛੇ ਜੂਨ ਦੋ ਹਜ਼ਾਰ ਅੱਠ ਵਿੱਚ ਇੱਕ ਹੁਕਮਨਾਮਾ ਅਕਾਲ ਤਖਤ ਤੋਂ ਜਾਰੀ ਹੋਇਆ ਸੀ, ਕਿਉਂਕਿ ਤੁਸੀਂ ਦਿਨ ਰਾਤ ਕਹਿੰਦੇ ਨੇ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਜਾਂ ਅਕਾਲ ਤਖਤ ਤੋਂ ਆਈ ਆਵਾਜ਼, ਇਦਾਂ ਦੇ ਸ਼ਬਦ ਤੁਸੀਂ ਬੋਲਦੇ ਹੋ। ਪਰ ਤੁਸੀਂ ਬਾਗੀ ਜੇ ਸਾਰੇ ਲੋਕ ਉਸ ਮਰਿਆਦਾ ਜਿਹੜੀ ਅਕਾਲ ਤਖਤ ਵੱਲੋਂ ਪ੍ਰਵਾਨਿਤ ਆ। ਅਸੀਂ ਬਾਗੀ ਨਹੀਂ ਆ, ਅਸੀਂ ਤੇ ਠੋਕ ਕੇ ਪਹਿਰਾ ਦਿੰਦੇ ਆ। ਇਹ ਉਹ ਲੋਕ ਨੇ ਡੇਰਿਆਂ ਦੀ ਮਰਿਆਦਾ ਨੂੰ ਪ੍ਰਮੋਟ ਕਰਦੇ ਆ, ਅਸੀਂ ਪ੍ਰਮੋਟ ਨਹੀਂ ਕਰਦੇ। ਹੁਣ ਉਸ ਹੁਕਮਨਾਮੇ 'ਚ ਇਹ ਗੱਲ ਲਿਖੀ ਹੋਈ ਆ ਕਿ ਖੰਡੇ ਦੀ ਪੌਲ ਤਿਆਰ ਕਰਨ ਵੇਲੇ ਜਿਹੜੀਆਂ ਰਚਨਾਵਾਂ ਪੜ੍ਹੀਆਂ ਜਾਂਦੀਆਂ, ਜੋ ਮਰਿਆਦਾ ਨੇ ਪ੍ਰਵਾਨ ਕੀਤੀਆਂ, ਉਹ ਤੋਂ ਛੁੱਟ ਪਾਸੇ ਜੋ ਦਸਮ ਗ੍ਰੰਥ ਬਾਰੇ ਜੋ ਵਾਦ ਵਿਵਾਦ ਜਾਂ ਇਹਦਾ ਕੋਈ ਵਾਦ ਉੱਤੇ ਵਿਵਾਦਿਤ ਗ੍ਰੰਥ ਵੀ ਸ਼ਬਦ ਲਿਖਿਆ ਹੋਇਆ, ਤੇ ਜਿਹਨੂੰ ਧੱਕੇ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਵੱਲੋਂ ਇਹ ਗੱਲ ਪ੍ਰਚਾਰੀ ਜਾ ਰਹੀ ਆ, ਉਹਨਾਂ ਦਾ ਨਾਮ ਲੈ ਕੇ ਕਿ ਗੁਰੂ ਸਾਹਿਬ ਨੂੰ ਕੋਈ ਮਾਨਤਾ ਦਿੱਤੀ, ਉਹ ਚ ਲਿਖਿਆ ਹੋਇਆ ਹੁਕਮਨਾਮੇ 'ਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਸਿਰ ਝੁਕਾਇਆ ਵਾ। ਇਸ ਕਰਕੇ ਧੱਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਉਹਨੂੰ ਬਰਾਬਰ ਖੜਾ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਹੁਕਮਨਾਮਾ ਵਾ, ਮੈਂ ਪ੍ਰਬੰਧਕ ਕਮੇਟੀਆਂ ਵਾਸਤੇ ਵੀ ਹੈ, ਜਿਹੜੀਆਂ ਸੁਣਦੀਆਂ ਵੀਡੀਓ ਇਸ ਨੂੰ ਉਹ ਇਹ ਮੰਗ ਸਕਦੀਆਂ, ਅਸੀਂ ਦੇ ਸਕਦੇ ਹਾਂ ਜੀ ਉਹਨਾਂ ਨੂੰ। ਪਹਿਲੀ ਗੱਲ ਤਾਂ ਤੁਸੀਂ ਅਕਾਲ ਤਖਤ ਤੋਂ ਮੰਗਾ ਸਕਦੇ। ਛੇ ਜੂਨ, ਮੈਂ ਡੇਟ ਬੋਲ ਰਿਹਾ, ਛੇ ਜੂਨ ਦੋ ਹਜ਼ਾਰ ਅੱਠ ਵਿੱਚ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਅਕਾਲ ਤਖਤ ਤੋਂ, ਥੱਲੇ ਜਥੇਦਾਰ ਦੇ ਸਿਗਨੇਚਰ ਵੀ ਆ, ਸਟੈਂਪ ਲੱਗੀ ਹੋਈ ਆ ਉਹਦੇ। ਜਦੋਂ ਹੁਕਮਨਾਮਾ ਜਾਰੀ ਹੁੰਦਾ, ਉਹਦਾ ਨਾਲ ਲੜੀ ਨੰਬਰ ਹੁੰਦਾ, ਉਹ ਵੀ ਹੈਗਾ ਵਾ। ਇਹ ਵੀ ਨੂੰ ਕਹਿੰਦਾ ਕੋਈ ਜਾਅਲੀ ਆ ਵੀ ਗੁਰੂ ਗ੍ਰੰਥ ਸਾਹਿਬ ਬਰਾਬਰ ਕਿਸੇ ਹੋਰ ਗ੍ਰੰਥ ਦਾ ਪ੍ਰਕਾਸ਼ ਨਾ ਕੀਤਾ ਜਾਵੇ। ਹੁਣ ਭਾਈ ਮਹਿਲ ਸਿੰਘ ਜੀ ਦੱਸੋਗੇ ਕਿੰਨਿਆਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕੀਤੇ ਹੋਏ ਉਹਨਾਂ ਗ੍ਰੰਥਾਂ ਦੇ? ਕਦੀ ਤੁਸੀਂ ਉੱਥੇ ਬੋਲੇ? ਤੁਹਾਨੂੰ ਇਤਰਾਜ਼ ਹੋਇਆ ਕਦੀ? ਕਦੀ ਤੁਸੀਂ ਬੋਲਣ ਦੀ ਕੋਸ਼ਿਸ਼ ਕੀਤੀ ਹੈ? ਜੁਰਤ ਕੀਤੀ ਤੁਸੀਂ ਕਦੀ? ਨਹੀਂ। ਪਰ ਤੁਸੀਂ ਸੰਪਰਦਾਇ ਤੇ ਡੇਰੇਦਾਰ ਲੋਕਾਂ ਨੂੰ ਖੁਸ਼ ਕਰਨਾ, ਕਿਉਂਕਿ ਤੁਸੀਂ ਉਹਨਾਂ ਦੀ ਇੱਕ ਸ਼ਾਖ ਹੋ। ਪਰ ਮੈਨੂੰ ਖੁਸ਼ੀ ਹੋਈ ਕਿ ਆ ਭਾਈ ਅਮਰੀਕ ਸਿੰਘ ਦੀ ਦੋ ਦਿਨ ਪਹਿਲਾਂ ਗੱਲ ਨੇ ਇੱਕ ਵਾਰੀ ਇੱਕ ਦੀ ਬਵਾਲ ਖੜਾ ਕੀਤਾ, ਸਾਰੇ ਲੋਕ ਹੀ ਜਾਗੇ ਤੇ ਜਾਗਣਾ ਚਾਹੀਦਾ। ਮੈਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀ ਨੂੰ ਕਹਿਣਾ ਚਾਹੁੰਦਾ ਵੀ ਡੇਰੇ ਤੇ ਡੇਰਿਆਂ ਵਾਲਾ ਕੰਮ ਕਰ ਹੀ ਰਹੇ ਆ, ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਸੱਚ ਦੇ ਨਾਲ ਖਲੋ ਭਾਈ। ਆਪਣੇ ਹਰ ਗੁਰਦੁਆਰੇ ਦੇ ਬਾਹਰ ਪਿੱਛੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ, ਉੱਥੇ ਲਿਖੋ ਵੀ ਇਹ ਗੁਰਦੁਆਰਾ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਆ। ਜਿਹੜੇ ਨਹੀਂ ਲਿਖ ਸਕਦੇ ਨਾ, ਫਿਰ ਇੱਕ ਕੰਮ ਹੋਰ ਕਰ ਦਿਓ, ਆਪੋ ਆਪਣੇ ਗੁਰਦੁਆਰੇ ਦੇ ਜਿੱਥੇ ਪ੍ਰਕਾਸ਼ ਕੀਤਾ ਉੱਥੇ ਲਿਖ ਦਿਓ ਵੀ ਇਹ ਗੁਰਦੁਆਰਾ ਕਿਹੜੇ ਡੇਰੇ ਦੀ ਮਰਿਆਦਾ ਨੂੰ ਸਮਰਪਿਤ ਆ, ਤਾਂ ਕਿ ਨਿਖੇੜਾ ਤੇ ਹੋ ਜਾਏ ਨਾ ਵੀ ਕਿਹੜਾ ਗੁਰਦੁਆਰਾ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਆ ਤੇ ਕਿਹੜਾ ਗੁਰਦੁਆਰਾ ਡੇਰਿਆਂ ਦੀ ਮਰਿਆਦਾ ਨੂੰ ਸਮਰਪਿਤ ਆ। ਇੱਕ ਬੰਨੇ ਤੁਹਾਨੂੰ ਹੋਣਾ ਪੈਣਾ। ਇਹ ਮੈਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ, ਇੱਕ ਬੰਨੇ ਲੱਗ ਜਾਓ, ਜਾਂ ਤੇ ਇਹ ਕਹਿ ਦਿਓ ਵੀ ਇਹ ਗੁਰਦੁਆਰਾ ਸਿਰਫ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਨੂੰ ਸਮਰਪਿਤ ਆ। ਬਹੁਤ ਗੁਰਦੁਆਰਿਆਂ 'ਚ ਲਿਖ ਲਿਖ ਕੇ ਵੀ ਲਾਇਆ, ਜਿਵੇਂ ਵਾਲਨਟ ਗੁਰਦੁਆਰੇ ਦੀ ਕਮੇਟੀ ਨੇ ਉੱਥੇ ਹਦਾਇਤਾਂ ਲਿਖ ਕੇ ਲਾਈਆਂ ਵੀ ਇੱਥੇ ਜਿਹੜਾ ਵੀ ਰਾਗੀ ਢਾਡੀ ਪ੍ਰਚਾਰਕ ਆਵੇ ਤੇ ਆ ਨਿਯਮ ਪੜ੍ਹ ਲੇ ਤੇ ਫਿਰ ਉਹ ਆਪਣੀ ਕਥਾ ਵਿਚਾਰ ਕਰੇ। ਹਰ ਗੁਰਦੁਆਰਾ ਸਾਹਿਬ ਦੀਆਂ ਇਸੇ ਤਰ੍ਹਾਂ ਬੇਕਰ ਸਟਰੀਟ ਗੁਰਦੁਆਰੇ ਆ, ਗੁਰੂ ਅੰਗਦ ਦਰਬਾਰ, ਉੱਥੇ ਵੀ ਲਿਖ ਕੇ ਲਾਇਆ ਵੀ ਇਹ ਗੁਰਦੁਆਰਾ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਨੂੰ ਸਮਰਪਿਤ ਆ। ਤੇ ਮੇਰੇ ਖਿਆਲ 'ਚ ਸਭ ਤੋਂ ਵਧੀਆ ਤਰੀਕਾ ਇਹੋ ਹੀ ਆ ਤਾਂ ਕਿ ਰੋਜ਼ ਲੜਾਈਆਂ ਨਾ ਹੋਣ, ਕਾਂਟੋ ਕਲੇਸ਼ ਨਾ ਪਵੇ ਤੇ ਅਸੀਂ ਗੁਰੂ ਦੀ ਗੱਲ ਦੇ ਉੱਤੇ ਪਹਿਰਾ ਦੇ ਸਕੀਏ। ਤੇ ਮੈਂ ਧੰਨਵਾਦ ਕਰਦਾ ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲਿਆਂ ਦਾ, ਜਿਨ੍ਹਾਂ ਨੇ ਸੋਹਣੇ ਤਰੀਕੇ ਨਾਲ ਸੱਚ ਪਰੋਸਿਆ ਸੰਗਤਾਂ ਦੇ ਸਾਹਮਣੇ ਬਿਨਾਂ ਨਾਂ ਲੈਣ ਤੋਂ। ਪਰ ਆਪਣੇ ਆਪ ਹੀ ਤੁਸੀਂ ਵੇਖ ਲਓ ਵੀ ਬਿੱਲੀ ਥੈਲਿਓਂ ਬਾਹਰ ਆ ਗਈ ਵੀ ਕਿੱਦਾਂ ਭੁੜਕੇ ਆ। ਸਗੋਂ ਤੁਸੀਂ ਚੁੱਪ ਰਹਿੰਦੇ, ਪਰ ਤੁਸੀਂ ਤੇ ਬੋਲ ਕੇ ਦੱਸਤਾ ਕਿ ਇਹਦਾ ਮਤਲਬ ਤੁਸੀਂ ਖੁਦ ਮੰਨਦੇ ਆ ਕਿ ਉਹਦੇ ਵਿੱਚ ਦੇਵੀ ਦੇਵਤਿਆਂ ਦੀ ਜਿਹੜੀ ਪੂਜਾ ਦੀ ਗੱਲ ਕੀਤੀ। ਅਸੀਂ ਤੇ ਕਹੀ ਨਹੀਂ ਭਾਈ ਗੱਲ, ਅਸੀਂ ਤੇ ਕਹਿੰਦੇ ਨਹੀਂ, ਕਿਉਂਕਿ ਅਸੀਂ ਤੇ ਇਹ ਮੰਨਦੇ ਵੀ ਸਾਡਾ ਘਰ ਸਾਡਾ ਗੁਰੂ ਹੀ ਪੂਰਾ ਕਰ ਦਿੰਦਾ ਵਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਤੇ ਇਸ ਕਰਕੇ ਭਾਈ ਤੁਸੀਂ ਪੜ੍ਹੋ, ਮੰਨੋ, ਪ੍ਰਮਾਣੋ, ਅਸੀਂ ਤੁਹਾਨੂੰ ਰੋਕ ਨਹੀਂ ਸਕਦੇ। ਪਰ ਗੱਲ ਇਹ ਆ, ਇਹ ਉਹਨਾਂ ਵਾਸਤੇ ਆ ਵੀ ਜਿਹੜੇ ਅੱਜ ਜਿਹੜੇ ਡਬਲ ਮਾਈਂਡਡ ਹੋ ਕੇ, ਤੇ ਮੇਰੇ ਖਿਆਲ 'ਚ ਇੱਥੇ ਸਾਰਿਆਂ ਨੂੰ ਇੱਕ ਬੰਨੇ ਪ੍ਰਚਾਰਕ ਰਾਗੀਆਂ ਨੂੰ ਵੀ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਕਿ ਭਾਈ ਤੁਸੀਂ ਵੀ ਕਲੀਅਰ ਕਰ ਦਿਓ ਤੁਸੀਂ ਕਿਹਦੇ ਨਾਲ ਸਹਿਮਤ ਹੋ, ਕਿ ਤੁਸੀਂ ਮਲਗੋਬਾ ਜਿਹਾ ਹੋ ਕੇ ਤੇ ਸਾਰਿਆਂ ਨੂੰ ਖੁਸ਼ ਕਰਨਾ ਜਾਂ ਮਰਿਆਦਾ ਅਕਾਲ ਤਖਤ ਦੀ ਜਿਹੜੀ ਆ ਪ੍ਰਵਾਨਤਾ ਉਹਦੇ ਉੱਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਨੀ ਹੈ। ਤੇ ਇਸ ਕਰਕੇ ਮੈਂ ਧੰਨਵਾਦ ਕਰਦਾ ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲਿਆਂ ਦਾ, ਜਿਨ੍ਹਾਂ ਨੇ ਇਹ ਬਹੁਤ ਸੋਹਣੇ ਤਰੀਕੇ ਨਾਲ ਸੱਚ ਪ੍ਰਚਾਰਿਆ। ਤੇ ਮੈਂ ਉਹਨਾਂ ਸਾਰਿਆਂ ਰਾਗੀਆਂ, ਢਾਡੀਆਂ, ਗ੍ਰੰਥੀਆਂ ਪ੍ਰਚਾਰ, ਮੈਂ ਨਹੀਂ ਕਹਿੰਦਾ ਵੀ ਹੋਰ ਵੀ ਬਹੁਤ ਹੈਗੇ ਆ, ਤੇ ਆਓ ਇਹ ਕਾਫਲਾ ਲੰਬਾ ਕਰੀਏ ਤਾਂ ਕਿ ਅਸੀਂ ਇੱਕ ਪੰਥ, ਇੱਕ ਗੁਰੂ ਇੱਕ ਮਰਿਆਦਾ ਦੀ ਗੱਲ ਘਰ ਘਰ ਪਹੁੰਚਾ ਸਕੀਏ ਤੇ ਭੁੱਲੀ ਭਟਕੀ ਕੁਰਾਈ ਕੁਰਾਹੇ ਪਈ ਜਿਹੜੀ ਲੁਕਾਈ ਆ, ਉਹ ਉਹਨਾਂ ਨੂੰ ਅਸੀਂ ਜਿਹੜਾ ਮਤਲਬ ਗੁਰੂ ਦੇ ਸ਼ਬਦ ਨਾਲ ਜੋੜ ਸਕੀਏ। ਡੇਰਾਵਾਦ ਤੇ ਬਹੁਤ ਫੈਲ ਚੁੱਕਾ, ਪਖੰਡਵਾਦ ਕਿੰਨਾ ਫੈਲਿਆ। ਇਹਨੂੰ ਇਦਾਂ ਹੀ ਵੇਖੋ, ਇਹਨਾਂ ਨੂੰ ਉੱਥੇ ਕਦੀ ਤਕਲੀਫ ਨਹੀਂ ਹੋਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੱਥੇ ਟਿਕਾਉਣ, ਪੈਰਾਂ ਤੇ ਪੂਜਾ ਕਰਾਉਣ, ਗੁਰੂ ਗ੍ਰੰਥ ਸਾਹਿਬ ਦੀਆਂ ਆਰਤੀਆਂ ਮੰਦਰਾਂ ਦੀ ਤਰਜ਼ ਤੇ ਕਰਨ। ਮਜਾਲ ਆ ਇਹਨਾਂ ਦੇ ਮੂੰਹ 'ਚੋਂ ਇੱਕ ਸ਼ਬਦ ਵੀ ਉੱਥੇ ਜਾ ਕੇ ਕਦੀ ਬੋਲੇ। ਤੇ ਜੇ ਕੋਈ ਪ੍ਰਚਾਰਕ ਸੱਚ ਸ਼ਬਦ ਦੀ ਗੱਲ ਕਰਦਾ ਤੇ ਕਿੱਦਾਂ ਇਹ ਸੰਪਰਦਾਇਆਂ ਨੂੰ ਖੁਸ਼ ਕਰਨ ਵਾਸਤੇ ਮਤਲਬ ਇਹ ਜਿਹੜਾ ਵਾ ਉਹ ਉਹ ਇਹੋ ਜਿਹੀਆਂ ਟਿੱਪਣੀਆਂ ਕਰਦੇ ਆ। ਤੋ ਇਸ ਕਰਕੇ ਜਾਂ ਤਾਂ ਤੁਸੀਂ ਉਹ ਵੀ ਕਦੀ ਗੱਲਾਂ ਬਾਰੇ ਬੋਲੋ। ਮੈਂ ਨਿੱਜੀ ਤੌਰ ਤੇ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ, ਮੈਂ ਤਾਂ ਇੰਨੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਭਾਈ ਸਾਹਿਬ ਦੀ ਇਸ ਦਲੇਰੀ ਦਾ ਜਿਹੜਾ ਵਾ ਉਹ ਉਹ ਮਤਲਬ ਇਹ ਤਾਰੀਫ ਕਰਦੇ ਆ ਵੀ ਚੰਗੀ ਗੱਲ ਕੀਤੀ ਹੈ, ਤੇ ਬਾਕੀ ਵੀ ਜਿਹੜੇ ਰਾਗੀ ਢਾਡੀ ਪ੍ਰਚਾਰਕ ਉਹਨਾਂ ਨੂੰ ਪਹਿਰਾ ਦੇਣਾ ਚਾਹੀਦਾ, ਕਿਉਂਕਿ ਭਾਈ ਜਿੰਨਾ ਸਿਧਾਂਤ ਉੱਤੇ ਪਹਿਰਾ ਦੇਵਾਂਗੇ, ਗੁਰੂ ਦੇ ਸ਼ਬਦ ਨੂੰ ਘਰ ਘਰ ਪ੍ਰਚਾਰਨ ਦੀ ਕੋਸ਼ਿਸ਼ ਕਰਾਂਗੇ, ਉਨਾ ਹੀ ਸਾਡੀ ਕੌਮ ਦਾ ਭਲਾ ਹੋ ਸਕਦਾ।